ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਭਾਰਤ ਅਤੇ ਪਾਕਿਸਤਾਨ ਦਾ ਜੋ ਤਾਜ਼ਾ ਹਾਲਾਤ ਬਣੇ ਹੋਏ ਨੇ ਇਹਨਾਂ ਦੋਹਾਂ ਦੇਸ਼ਾਂ ਦੇ ਵਿਚਾਲੇ, ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਜ਼ਰੂਰ ਆ ਰਹੀ ਹੈ ਕਿ ਕਿਹੜਾ ਉਹ ਵੇਲਾ ਆਏਗਾ ਕਿ ਇਹ ਦੋਹੇ ਦੇਸ਼ ਆਪਸ ਦੇ ਵਿੱਚ ਭਿੜ ਜਾਣਗੇ, ਦੋਹੇ ਦੇਸ਼ਾਂ ਦੀਆਂ ਜਿਹੜੀਆਂ ਫੌਜਾਂ ਨੇ ਉਹ ਕਦੋਂ ਆਮੋ ਸਾਹਮਣੇ ਹੋ ਜਾਣਗੀਆਂ। ਇਸ ਪੂਰੇ ਵੀਡੀਓ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਭਾਰਤ ਅਤੇ ਪਾਕਿਸਤਾਨ ਦੀ ਜੋ ਫੌਜੀ ਤਾਕਤ ਹੈ ਉਸ ਦੇ ਵਿੱਚ ਫਰਕ ਕੀ ਹੈ, ਪਾਵਰਫੁਲ ਇਹਨਾਂ ਦੋਹਾਂ ਮੁਲਕਾਂ ਦੇ ਵਿੱਚ ਕੌਣ ਹੈ। ਹੁਣ ਪਾਵਰਫੁਲ ਕੌਣ ਹੋਏਗਾ ਇਸ ਤੋਂ ਕਿਵੇਂ ਪਤਾ ਚੱਲੇਗਾ ਕਿ ਦੋਹਾਂ ਮੁਲਕਾਂ ਦੀਆਂ ਜੋ ਫੌਜਾਂ ਨੇ, ਜੋ ਸੈਨਾਵਾਂ ਨੇ, ਉਹਨਾਂ ਦੀ ਆਪਸੀ ਤਾਕਤ ਕੀ ਹੈ। ਤਾਂ ਆਰਮੀ ਦੇ ਮਾਮਲੇ ਤੇ ਜਦੋਂ ਅਸੀਂ ਕੰਪੈਰੀਜ਼ਨ ਦੇ ਵਿੱਚ ਪੈਂਦੇ ਹਾਂ ਤਾਂ ਭਾਰਤ ਦੇ ਵਿੱਚ ਇਸ ਸਮੇਂ ਸਾਢੇ ਬਾਰਾਂ ਲੱਖ ਸਾਢੇ ਬਾਰਾਂ ਲੱਖ ਜੋ ਜਵਾਨ ਨੇ ਭਾਰਤੀ ਆਰਮੀ ਕੋਲ ਇਸ ਸਮੇਂ ਨੇ। ਇਸੇ ਦੇ ਕੰਪੈਰੀਜ਼ਨ ਦੇ ਵਿੱਚ ਅਸੀਂ ਗੱਲ ਕਰੀਏ ਪਾਕਿਸਤਾਨ ਦੀ, ਤਾਂ ਪਾਕਿਸਤਾਨ ਦੇ ਵਿੱਚ ਇਸ ਸਮੇਂ ਸਾਢੇ ਛੇ ਲੱਖ ਤੋਂ ਵੱਧ ਫੌਜੀ ਨੇ, ਯਾਨੀ ਕਿ ਭਾਰਤ ਨਾਲੋਂ ਉਹ ਜੋ ਗਿਣਤੀ ਹੈ ਕਰੀਬ-ਕਰੀਬ ਅੱਧੀ ਹੈ। ਤਾਂ ਇਸ ਮਾਮਲੇ ਦੇ ਵਿੱਚ ਭਾਰਤ ਪਾਕਿਸਤਾਨ ਤੋਂ ਕਿਤੇ ਅੱਗੇ ਹੈ। ਜੇਕਰ ਦੋਹਾਂ ਮੁਲਕਾਂ ਦੇ ਵਿੱਚ ਜੰਗ ਵਰਗੇ ਹਾਲਾਤ ਬਣਦੇ ਨੇ ਜਾਂ ਜੰਗ ਹੁੰਦੀ ਹੈ ਤਾਂ ਇਹ ਜੋ ਅੰਕੜਾ ਹੈ ਆਰਮੀ ਦਾ ਇਹ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਪੈਰਾਮਿਲਟਰੀ ਫੋਰਸ ਦੀ ਗੱਲ ਕਰੀਏ ਅਸੀਂ, ਪੈਰਾਮਿਲਟਰੀ ਫੋਰਸ ਦਾ ਮਤਲਬ ਭਾਰਤ ਦੇ ਵਿੱਚ ਇਸ ਦੀ ਗਿਣਤੀ ਪੱਚੀ ਲੱਖ ਹੈ। ਪੱਚੀ ਲੱਖ ਪੈਰਾਮਿਲਟਰੀ ਫੋਰਸ ਭਾਰਤ ਦੇ ਵਿੱਚ ਹੈ। ਪੈਰਾਮਿਲਟਰੀ ਫੋਰਸ ਦਾ ਮਤਲਬ ਕੀ ਹੋਇਆ? ਸੀਆਈਐਸਐਫ ਹੋਈ, ਬੀਐਸਐਫ ਹੋਈ, ਆਈਟੀਬੀਪੀ ਤੋਂ ਇਲਾਵਾ ਐਸਐਸਬੀ ਹੋਈ, ਇਹ ਸਾਰੀਆਂ ਜਿਹੜੀਆਂ ਫੌਜਾਂ ਨੇ ਇਹਨਾਂ ਨੂੰ ਪੈਰਾਮਿਲਟਰੀ ਫੋਰਸ ਕਿਹਾ ਜਾਂਦਾ, ਜਿਸ ਦੀ ਗਿਣਤੀ ਪੱਚੀ ਲੱਖ ਹੈ। ਤੇ ਪੰਜ ਲੱਖ ਜੋ ਪੈਰਾਮਿਲਟਰੀ ਫੋਰਸ ਹੈ ਉਹ ਪਾਕਿਸਤਾਨ ਦੇ ਵਿੱਚ ਹੈ। ਜਿਵੇਂ ਕਿ ਪਾਕਿਸਤਾਨ ਦੇ ਵਿੱਚ ਜਿਵੇਂ ਸਾਡੀ ਬੀਐਸਐਫ ਹੈ, ਉਹਨਾਂ ਦੇ ਕੋਲ ਪਾਕ ਰੇਂਜਰਸ ਨੇ ਜੋ ਪਰੇਡ ਕਰਦੇ ਹੁੰਦੇ ਨੇ ਜਾਂ ਜੋ ਬਾਰਡਰ ਹੈ ਭਾਰਤ ਪਾਕਿਸਤਾਨ ਦੇ ਉਸ ਦੇ ਉੱਪਰ ਉਹਨਾਂ ਦੀ ਜੋ ਤੈਨਾਤੀ ਹੁੰਦੀ ਉਹ ਹੈ। ਉਸ ਤੋਂ ਇਲਾਵਾ ਹੋਰ ਵੀ ਉਹਨਾਂ ਦੇ ਨੀਮ ਫੌਜੀ ਦਸਤੇ ਯਾਨੀ ਪੈਰਾਮਿਲਟਰੀ ਫੋਰਸਿਸ ਨੇ ਜਿਨ੍ਹਾਂ ਦੀ ਗਿਣਤੀ ਪੰਜ ਲੱਖ, ਯਾਨੀ ਭਾਰਤ ਵਿੱਚ ਪੱਚੀ ਲੱਖ, ਪਾਕਿਸਤਾਨ ਦੇ ਵਿੱਚ ਪੰਜ ਲੱਖ, ਪੰਜ ਗੁਣਾ ਘੱਟ ਪਾਕਿਸਤਾਨ ਦੀ ਜੋ ਇਸ ਸਟਰੈਂਥ ਹੈ ਪੈਰਾਮਿਲਟਰੀ ਫੋਰਸ ਦੀ ਭਾਰਤ ਨਾਲੋਂ ਘੱਟ ਹੈ। ਇਸ ਤੋਂ ਬਾਅਦ ਗੱਲ ਕਰੀਏ ਸਾਢੇ ਗਿਆਰਾਂ ਲੱਖ ਰਿਜ਼ਰਵ ਫੋਰਸਿਸ ਨੇ ਭਾਰਤ ਦੇ ਵਿੱਚ। ਸਾਢੇ ਗਿਆਰਾਂ ਲੱਖ ਰਿਜ਼ਰਵ ਰਿਜ਼ਰਵ ਫੋਰਸ ਦਾ ਮਤਲਬ ਇਹ ਕਿ ਭਾਰਤ ਦੇ ਵਿੱਚ ਟੀਏ ਟੈਰੀਟੋਰੀਅਲ ਆਰਮੀ ਤੋਂ ਲੈ ਕੇ ਹੋਰ ਬਾਕੀ ਜੋ ਰਿਜ਼ਰਵ ਫੋਰਸਿਸ ਹੁੰਦੀਆਂ ਨੇ, ਜਿਨ੍ਹਾਂ ਨੂੰ ਇਹ ਟ੍ਰੇਨਿੰਗ ਦਿੱਤੀ ਹੋਈ ਹੈ ਕਿ ਮੰਨ ਲਓ ਕਿ ਕੱਲ ਨੂੰ ਤੁਹਾਡੀ ਲੋੜ ਭਾਰਤ ਨੂੰ ਪੈ ਜਾਂਦੀ ਹੈ ਕਿਸੇ ਜੰਗ ਦੇ ਵਿੱਚ, ਤਾਂ ਉਹ ਰਿਜ਼ਰਵ ਫੋਰਸ ਦੀ ਗਿਣਤੀ ਸਾਢੇ ਗਿਆਰਾਂ ਲੱਖ ਹੈ ਭਾਰਤ ਦੇ ਵਿੱਚ ਇਸ ਸਮੇਂ। ਤੇ ਪਾਕਿਸਤਾਨ ਦੇ ਵਿੱਚ ਕਿੰਨੀ ਹੈ? ਸਾਢੇ ਪੰਜ ਲੱਖ। ਫਿਰ ਵੀ ਇਹ ਵੀ ਕਿਤੇ ਨਾ ਕਿਤੇ ਭਾਰਤ ਨਾਲੋਂ ਅੱਧੇ ਦੇ ਬਰਾਬਰ ਪਹੁੰਚ ਜਾਂਦੀ ਹੈ, ਤਾਂ ਅੱਧੇ ਦਾ ਫਰਕ ਪਾਕਿਸਤਾਨ ਦਾ ਭਾਰਤ ਨਾਲੋਂ ਇੱਥੇ ਹੈ। ਇਸ ਤੋਂ ਬਾਅਦ ਗੱਲ ਕਰੀਏ ਟੈਂਕਾਂ ਦੀ। ਜਦੋਂ ਆਰਮੀ ਆਪਸ ਦੇ ਵਿੱਚ ਖੇਬੜਦੀ ਹੈ, ਜਦੋਂ ਸਰਹੱਦ ਦੇ ਉੱਪਰ ਲੜਾਈ ਹੁੰਦੀ ਹੈ ਤਾਂ ਟੈਂਕ ਸਭ ਤੋਂ ਮੂਹਰੇ ਹੁੰਦੇ ਨੇ, ਲੜਾਈ ਟੈਂਕ ਕਰ ਰਹੇ ਹੁੰਦੇ ਨੇ ਜਾਂ ਗੋਲਾ ਬਰੂਦ ਦਾਗਿਆ ਜਾਂਦਾ ਹੈ। ਤਾਂ ਭਾਰਤ ਦੇ ਵਿੱਚ ਟੈਂਕ ਚਾਹੇ ਉਹ ਟੀ ਨਾਈਨਟੀ ਟੈਂਕ ਹੋਵੇ, ਅਰਜੁਨ ਟੈਂਕ ਹੋਵੇ, ਇਹਨਾਂ ਟੈਂਕਾਂ ਦੀ ਗਿਣਤੀ ਚਾਰ ਹਜ਼ਾਰ ਤੋਂ ਜ਼ਿਆਦਾ ਹੈ ਭਾਰਤ ਦੇ ਕੋਲ। ਤੇ ਪਾਕਿਸਤਾਨ ਕੋਲ ਕਿੰਨੀ ਹੈ? ਛੱਬੀ ਸੌ। ਤਾਂ ਕਿਤੇ ਨਾ ਕਿਤੇ ਚੌਦਾਂ ਸੌ ਜੋ ਟੈਂਕ ਪਾਕਿਸਤਾਨ ਦੇ ਭਾਰਤ ਦੇ ਮੁਕਾਬਲੇ ਘੱਟ ਨੇ। ਜੇਕਰ ਆਮੋ ਸਾਹਮਣੇ ਫੌਜਾਂ ਹੁੰਦੀਆਂ ਨੇ ਤਾਂ ਭਾਰਤ ਇਸ ਸਥਿਤੀ ਦੇ ਵਿੱਚ ਖੜਾ ਹੈ। ਇਸ ਤੋਂ ਗੱਲ ਕਰੀਏ ਅਸੀਂ ਆਰਮਡ ਵਹੀਕਲ ਦੀ, ਮੋਟਾ ਅੰਦਾਜ਼ਾ ਇਹ ਹੈ ਕਿ ਭਾਰਤ ਕੋਲ ਕਰੀਬ ਡੇਢ ਲੱਖ ਆਰਮਡ ਵਹੀਕਲ ਨੇ ਤੇ ਪਾਕਿਸਤਾਨ ਕੋਲ ਇਹਨਾਂ ਦੀ ਗਿਣਤੀ ਕੀ ਹੈ? ਸਤਾਰਾਂ ਹਜ਼ਾਰ ਤੋਂ ਪਲੱਸ, ਬਹੁਤ ਘੱਟ ਹੈ ਭਾਰਤ ਦੇ ਮੁਕਾਬਲੇ ਪਾਕਿਸਤਾਨ ਆਰਮਡ ਵਹੀਕਲਸ ਦੇ ਮਾਮਲੇ ਵਿੱਚ। ਆਰਮਡ ਵਹੀਕਲ ਕੀ ਹੋਏ? ਜਦੋਂ ਅਜਿਹੇ ਗੱਡੀਆਂ ਜਿਹੜੀਆਂ ਅਜਿਹੀਆਂ ਵਹੀਕਲਸ ਨੇ ਜਿਨ੍ਹਾਂ ਦੇ ਉੱਪਰ ਅਸੀਂ ਲਾਂਚ ਕਰਦੇ ਹਾਂ, ਜੋ ਰਾਕੇਟ ਲਾਂਚਰ ਹੋ ਗਏ ਜਾਂ ਜੋ ਹਾਈ ਟੈਕ ਜੋ ਗਨ ਚਲਾਉਣ ਵਾਲੀਆਂ ਜਿਪਸੀਆਂ ਹੋ ਗਈਆਂ, ਜੀਪਾਂ ਹੋ ਗਈਆਂ, ਜਾਂ ਜੋ ਫੌਜਾਂ ਦੇ ਛੋਟੇ ਟੈਂਕ ਨੁਮਾ ਜੋ ਗੱਡੀਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ, ਉਹਨਾਂ ਨੂੰ ਆਰਮਡ ਵਹੀਕਲ ਕਿਹਾ ਜਾਂਦਾ ਹੈ। ਅਲੱਗ-ਅਲੱਗ ਤਰ੍ਹਾਂ ਦੇ ਇਹ ਵਹੀਕਲ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਤੁਸੀਂ ਰੱਖ ਕੇ ਆਪਣੇ ਗੋਲਾ ਬਰੂਦ ਚਲਾ ਸਕਦੇ ਹੋ ਜਾਂ ਉਹਨਾਂ ਦੀ ਜੰਗ ਦੇ ਵਿੱਚ ਵਰਤੋਂ ਕਰ ਸਕਦੇ ਹੋ। ਹਵਾਈ ਫੌਜ ਤੇ ਆ ਜਾਂਦੇ ਹਾਂ ਅਸੀਂ, ਏਅਰ ਫੋਰਸ। ਭਾਰਤ ਅਤੇ ਪਾਕਿਸਤਾਨ ਦੀ ਏਅਰ ਫੋਰਸ ਕਿੱਥੇ ਖੜੀ ਹੈ? ਭਾਰਤ ਅਤੇ ਪਾਕਿਸਤਾਨ ਦੇ ਏਅਰ ਫੋਰਸ ਦੇ ਵਿੱਚ ਕਾਫੀ ਫਰਕ ਹੈ। ਭਾਰਤ ਦੇ ਕੋਲ ਇਸ ਸਮੇਂ ਜੋ ਮੈਨ ਪਾਵਰ ਹੈ, ਯਾਨੀ ਜੋ ਏਅਰ ਫੋਰਸ ਦੇ ਵਿੱਚ ਲੋਕ ਕੰਮ ਕਰਦੇ ਨੇ, ਫੌਜੀ ਹੋਣ, ਜੋ ਏਅਰ ਫੋਰਸ ਦੇ ਜੋ ਮੁਲਾਜ਼ਮ ਹੋਣ ਜਾਂ ਅਫਸਰ ਹੋਣ, ਉਹਨਾਂ ਦੀ ਗਿਣਤੀ ਜੋ ਹੈ ਇੱਕ ਲੱਖ ਪੈਂਤੀ ਹਜ਼ਾਰ ਤੋਂ ਵੱਧ। ਭਾਰਤ ਦੀ ਏਅਰ ਫੋਰਸ ਦੀ ਗੱਲ ਕਰ ਰਿਹਾ ਮੈਂ। ਇਸੇ ਦੇ ਮੁਕਾਬਲੇ ਸੱਤਰ ਹਜ਼ਾਰ ਪਲੱਸ ਪਾਕਿਸਤਾਨ ਹੈ ਮੈਨ ਪਾਵਰ ਦੇ ਮਾਮਲੇ ਵਿੱਚ ਏਅਰ ਫੋਰਸ ਦੇ ਵਿੱਚ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਟੋਟਲ ਏਅਰਕ੍ਰਾਫਟ ਦੀ, ਇੱਥੇ ਹੀ ਗੱਲ ਮੁੱਕਦੀ ਹੈ। ਜਦੋਂ ਕਈ ਜੰਗਾਂ ਹੁੰਦੀਆਂ ਨੇ, ਜਦੋਂ ਸਾਰੀ ਗੱਲ ਬਿਲਕੁਲ ਸਿਰੇ ਚੜਨ ਵਾਲੀ ਹੁੰਦੀ ਹੈ, ਉਦੋਂ ਕੰਮ ਆਉਂਦਾ ਏਅਰ ਫੋਰਸ ਦਾ। ਏਅਰ ਫੋਰਸ ਉੱਪਰੋਂ ਆਉਂਦੀ ਹੈ, ਬੰਬ ਵਰਸਾਉਂਦੀ ਹੈ, ਉਸ ਤੋਂ ਬਾਅਦ ਜੋ ਜੰਗ ਹੈ ਉਹ ਕਿਸ ਦੇ ਖਾਤੇ ਜਾਏਗੀ, ਕੌਣ ਜਿੱਤੇਗਾ, ਉਹ ਤੈਅ ਹੁੰਦਾ ਹੈ। ਬਾਈ ਸੌ ਜੋ ਟੋਟਲ ਏਅਰਕ੍ਰਾਫਟ ਨੇ ਇੰਡੀਅਨ ਏਅਰ ਫੋਰਸ ਕੋਲ, ਉਹਨਾਂ ਦੀ ਗਿਣਤੀ ਬਾਈ ਸੌ ਤੋਂ ਜ਼ਿਆਦਾ ਹੈ, ਤੇ ਉਹੀ ਗਿਣਤੀ ਜੋ ਮੈਂ ਤੁਹਾਨੂੰ ਦੱਸ ਰਿਹਾ ਇਹ ਪਾਕਿਸਤਾਨ ਦੇ ਵਿੱਚ ਕਰੀਬ ਕਰੀਬ ਚੌਦਾਂ ਸੌ ਹੈ। ਜੇ ਇਸ ਦੇ ਵਿੱਚ ਕੰਪੈਰੀਜ਼ਨ ਕਰੀਏ, ਫਾਈਟਰ ਏਅਰਕ੍ਰਾਫਟ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਪੰਜ ਸੌ ਤੇਰਾਂ, ਪੰਜ ਸੌ ਤੋਂ ਵੱਧ ਫਾਈਟਰ ਏਅਰਕ੍ਰਾਫਟ ਨੇ, ਯਾਨੀ ਕਿਸੇ ਵੀ ਸਮੇਂ ਇੱਕ ਇਸ਼ਾਰੇ ਤੋਂ ਬਾਅਦ ਇਹ ਫਾਈਟਰ ਜੈਟ ਜਿਹੜੇ ਜਾਂਦੇ ਨੇ, ਏਅਰਕ੍ਰਾਫਟ ਜਾਂਦੇ ਨੇ, ਇਹ ਜਾ ਕੇ ਆਪਣੇ ਨਿਸ਼ਾਨਾ ਬਣਾਉਣਗੇ ਆਪਣੇ ਦੁਸ਼ਮਣ ਨੂੰ ਤੇ ਉਸ ਤੋਂ ਬਾਅਦ ਵਾਪਸ ਆਉਣਗੇ। ਉਸੇ ਦੇ ਮੁਕਾਬਲੇ ਪਾਕਿਸਤਾਨ ਦੇ ਵਿੱਚ ਇਹ ਗਿਣਤੀ ਤਿੰਨ ਸੌ ਅਠਾਈ ਦੇ ਕਰੀਬ ਹੈ। ਇਸ ਤੋਂ ਬਾਅਦ ਕਰੀਏ ਅਸੀਂ ਡੈਡੀਕੇਟਡ ਅਟੈਕ ਏਅਰਕ੍ਰਾਫਟ, ਜਿਨ੍ਹਾਂ ਏਅਰਕ੍ਰਾਫਟ ਦਾ ਕੰਮ ਹੀ ਹੁੰਦਾ ਕਿ ਕਿਸੇ ਥਾਂ ਤੇ ਜਾ ਕੇ ਬਰਬਾਦੀ ਕਰਨੀ ਹੈ, ਉਸ ਦੀ ਗਿਣਤੀ ਭਾਰਤ ਕੋਲ ਇੱਕ ਸੌ ਤੀਹ ਹੈ। ਤੁਹਾਡੇ ਕੋਲ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਫਿਲਹਾਲ ਹਾਲ ਫਿਲਹਾਲ ਦੇ ਸਾਲਾਂ ਦੇ ਵਿੱਚ ਭਾਰਤ ਨੇ ਬਹੁਤ ਵੱਡੀਆਂ ਵੱਡੀਆਂ ਡੀਲਾਂ ਕੀਤੀਆਂ ਨੇ ਅਲੱਗ-ਅਲੱਗ ਦੇਸ਼ਾਂ ਦੇ ਨਾਲ, ਉਹਦੇ ਵਿੱਚ ਇਜ਼ਰਾਈਲ ਵੀ ਹੈ, ਉਹਦੇ ਵਿੱਚ ਫਰਾਂਸ ਵੀ ਹੈ। ਉਤੋਂ ਬਹੁਤ ਹੀ ਜੋ ਉਮਦਾ ਕਿਸਮ ਦੇ ਫਾਈਟਰ ਜੈਟਸ ਨੇ ਉਹ ਮੰਗਾਏ ਭਾਰਤ ਨੇ, ਉਹਨਾਂ ਦੀ ਗਿਣਤੀ ਇੱਕ ਸੌ ਤੀਹ ਹੈ ਤੇ ਪਾਕਿਸਤਾਨ ਦੀ ਗਿਣਤੀ ਇਸ ਸਮੇਂ ਨੱਬੇ ਹੈ, ਤੇ ਇੱਥੇ ਵੀ ਪਾਕਿਸਤਾਨ ਭਾਰਤ ਨਾਲੋਂ ਕਿਤੇ ਨਾ ਕਿਤੇ ਪਿਛੜਿਆ ਹੋਇਆ ਹੈ। ਇਸ ਤੋਂ ਬਾਅਦ ਗੱਲ ਕਰੀਏ ਹੈਲੀਕਾਪਟਰਸ ਦੀ। ਹੈਲੀਕਾਪਟਰਸ ਜਦੋਂ ਜੰਗ ਹੋ ਰਹੀ ਹੁੰਦੀ ਹੈ, ਹੈਲੀਕਾਪਟਰਸ ਬਹੁਤ ਹੀ ਅਹਿਮ ਰੋਲ ਨਿਭਾਉਂਦੇ ਨੇ। ਕਰੀਬ ਨੌ ਸੌ ਗਿਣਤੀ ਹੈਗੀ ਹੈ ਭਾਰਤ ਦੇ ਕੋਲ ਹੈਲੀਕਾਪਟਰਾਂ ਦੀ, ਤੇ ਪਾਕਿਸਤਾਨ ਕੋਲ ਕਿੰਨੀ ਹੋਈ? ਤਿੰਨ ਸੌ ਤਿਹੱਤਰ। ਅਟੈਕ ਹੈਲੀਕਾਪਟਰਸ, ਉਹ ਹੈਲੀਕਾਪਟਰਸ ਜੋ ਸਿਰਫ ਔਰ ਸਿਰਫ ਅਟੈਕ ਦੇ ਲਈ ਹੀ ਵਰਤੇ ਜਾਂਦੇ ਨੇ, ਉਹ ਜੋ ਫੌਜੀ ਨੇ ਉਹਨਾਂ ਨੂੰ ਲੈ ਕੇ ਆਉਣ ਲੈ ਕੇ ਜਾਣ ਵਾਸਤੇ ਵਰਤੋਂ ਨਹੀਂ ਕੀਤੇ ਜਾਂਦੇ, ਉਹਨਾਂ ਦੀ ਗਿਣਤੀ ਅੱਸੀ ਹੈ। ਇਹ ਕਿਸੇ ਵੀ ਸਮੇਂ ਜਦੋਂ ਲੋੜ ਪਏਗੀ ਇਹਨਾਂ ਦੀ ਫਾਈਟਰ ਜੈਟਸ ਤੋਂ ਇਲਾਵਾ ਤਾਂ ਅਟੈਕ ਹੈਲੀਕਾਪਟਰ ਵੀ ਜਾ ਕੇ ਕਰ ਸਕਦੇ ਨੇ। ਇਹਨਾਂ ਦੀ ਗਿਣਤੀ ਪਾਕਿਸਤਾਨ ਕੋਲ ਸਤਵੰਜਾ ਹੈ। ਤਾਂ ਤੁਹਾਨੂੰ ਦੱਸਿਆ ਏਅਰ ਫੋਰਸ ਦੀ ਜੋ ਤਾਕਤ ਹੈ ਭਾਰਤ ਅਤੇ ਪਾਕਿਸਤਾਨ ਦੀ, ਇਹ ਕਿਸ ਤਰ੍ਹਾਂ ਜਦੋਂ ਜੇ ਮੰਨ ਲਓ, ਹਾਲਾਂਕਿ ਜੰਗ ਨਹੀਂ ਹੋਣੀ ਚਾਹੀਦੀ, ਜੇ ਦੋਨੇ ਮੁਲਕ ਆਮੋ ਸਾਹਮਣੇ ਹੁੰਦੇ ਨੇ ਤਾਂ ਉਹਨਾਂ ਦੀ ਗਿਣਤੀ ਤੁਹਾਨੂੰ ਕੰਪੈਰੀਜ਼ਨ ਅਸੀਂ ਤੁਹਾਨੂੰ ਦਿਖਾਉਣ ਦੀ ਇੱਥੇ ਕੋਸ਼ਿਸ਼ ਕੀਤੀ।
ਇਹ ਗੱਲ ਕੀਤੀ ਅਸੀਂ ਏਅਰ ਫੋਰਸ ਦੀ, ਹੁਣ ਅੱਗੇ ਚੱਲਦੇ ਹਾਂ। ਤਾਂ ਨੇਵੀ ਦੀ ਗੱਲ ਕਰੀਏ ਤਾਂ ਇਸ ਸਮੇਂ ਇੱਕ ਲੱਖ ਵੀਹ ਹਜ਼ਾਰ ਤੋਂ ਜ਼ਿਆਦਾ ਜਿਹੜੀ ਮੈਨ ਪਾਵਰ ਹੈ ਉਹ ਭਾਰਤ ਕੋਲ, ਉਹ ਐਕਟਿਵ ਵੀ ਹੈ ਤੇ ਰਿਜ਼ਰਵ ਵੀ ਹੈ। ਇਹੀ ਗੱਲ ਪਾਕਿਸਤਾਨ ਨਾਲ ਵੀ ਹੈ। ਪਾਕਿਸਤਾਨ ਦੀ ਗਿਣਤੀ ਪੈਂਤੀ ਹਜ਼ਾਰ ਦੇ ਕਰੀਬ ਹੈ, ਪੈਂਤੀ ਹਜ਼ਾਰ ਤੋਂ ਜ਼ਿਆਦਾ ਥੋੜੀ ਜਿਹੀ। ਟੋਟਲ ਵੈਸਲਸ ਦੀ ਗੱਲ ਕਰੀਏ, ਯਾਨੀ ਕਿ ਸਮੁੰਦਰ ਦੇ ਵਿੱਚ ਜੋ ਸਮੁੰਦਰੀ ਬੇੜੇ ਚੱਲਦੇ ਨੇ, ਉਹਦੇ ਵਿੱਚ ਲੜਾਕੂ ਜਹਾਜ਼ ਵੀ ਹੋ ਸਕਦੇ ਨੇ, ਹੋਰ ਸਬਮਰੀਨਸ ਹੋ ਸਕਦੇ ਨੇ, ਉਹਨਾਂ ਦੀ ਗਿਣਤੀ ਦੋ ਸੌ ਤਰਾਨਵੇਂ ਯਾਨੀ ਕਰੀਬ ਕਰੀਬ ਤਿੰਨ ਸੌ ਹੈ ਤੇ ਪਾਕਿਸਤਾਨ ਦੀ ਇੱਕ ਸੌ ਇੱਕੀ ਹੈ। ਯਾਨੀ ਕਿਤੇ ਨਾ ਕਿਤੇ ਇਹ ਗਿਣਤੀ ਪਾਕਿਸਤਾਨ ਨਾਲੋਂ ਭਾਰਤ ਕਿਤੇ ਜ਼ਿਆਦਾ, ਕਿਉਂਕਿ ਭਾਰਤ ਨੂੰ ਇਸ ਦੀ ਲੋੜ ਜ਼ਿਆਦਾ ਹੈ। ਭਾਰਤ ਦੋ ਥਾਵਾਂ ਤੋਂ ਘਿਰਿਆ ਹੋਇਆ ਹੈ ਸਮੁੰਦਰ ਨਾਲ, ਪਰ ਪਾਕਿਸਤਾਨ ਇੱਕ ਪਾਸੋਂ ਘਿਰਿਆ ਹੋਇਆ, ਇਸ ਕਰਕੇ ਪਾਕਿਸਤਾਨ ਕੋਲ ਇਹ ਘੱਟ ਨੇ ਪਰ ਭਾਰਤ ਕੋਲ ਇਹ ਜ਼ਿਆਦਾ ਨੇ। ਸਬਮਰੀਨਸ ਦੀ ਗੱਲ ਕਰੀਏ ਅਸੀਂ, ਜਿਨ੍ਹਾਂ ਨੂੰ ਪਣਡੁੱਬੀਆਂ ਕਿਹਾ ਜਾਂਦਾ ਹੈ, ਭਾਰਤ ਕੋਲ ਪਣਡੁੱਬੀਆਂ ਦੀ ਗਿਣਤੀ ਅਠਾਰਾਂ ਹੈ, ਯਾਨੀ ਉਹ ਪਣਡੁੱਬੀ ਜੋ ਕਿ ਸਮੁੰਦਰ ਦੇ ਵਿੱਚ ਅੰਦਰ ਜਾ ਕੇ ਤੇ ਉੱਪਰ ਆ ਕੇ ਵੀ ਹਮਲਾ ਜਾਂ ਹਮਲਾ ਨੂੰ ਰੋਕ ਸਕਦੀ ਹੈ। ਇਸ ਤਰ੍ਹਾਂ ਜਿਹੜੀ ਸਬਮਰੀਨਸ ਹੁੰਦੀਆਂ, ਜਿਹੜੀ ਪਾਣੀ ਦੇ ਅੰਦਰ ਵੀ ਮਾਰ ਕਰਦੀਆਂ ਨੇ, ਉਹਦੀ ਗਿਣਤੀ ਅਠਾਰਾਂ ਹੈ ਤੇ ਪਾਕਿਸਤਾਨ ਕੋਲ ਉਸ ਦੀ ਗਿਣਤੀ ਅੱਠ ਹੈ। ਇਸ ਤੋਂ ਬਾਅਦ ਸਭ ਤੋਂ ਅਹਿਮ ਗੱਲ ਜਿਹੜੀ ਆਂਦੀ ਡੈਸਟਰੋਇਰਸ। ਡੈਸਟਰੋਇਰਸ ਯਾਨੀ ਸਮੁੰਦਰ ਦੇ ਵਿੱਚ ਬਹੁਤ ਸਾਰੇ ਜਹਾਜ਼ ਅਜਿਹੇ ਨੇ ਜੋ ਸਾਹਮਣੇੋਂ ਆ ਰਹੇ ਕਿਸੇ ਵੀ ਖਤਰੇ ਨੂੰ ਭਾਂਪ ਲੈਂਦੇ ਨੇ ਤੇ ਉਸ ਤੋਂ ਬਾਅਦ ਸਾਹਮਣੇ ਵਾਲਾ ਜਿਹੜਾ ਆਬਜੈਕਟ ਹੈ, ਜੋ ਵੀ ਹਮਲਾਵਰ ਹੈ, ਉਸ ਨੂੰ ਬਿਲਕੁਲ ਤਰ੍ਹਾਂ ਤਬਾਹ ਕਰ ਦਿੰਦੇ ਨੇ। ਉਹ ਹੈ ਭਾਰਤ ਕੋਲ ਉਸ ਦੀ ਗਿਣਤੀ ਹੈ ਤੇਰਾਂ, ਪਰ ਪਾਕਿਸਤਾਨ ਕੋਲ ਇਹ ਬਿਲਕੁਲ ਸਿਫਰ ਹੈ। ਇੱਥੇ ਪਾਕਿਸਤਾਨ ਭਾਰਤ ਦੇ ਸਾਹਮਣੇ ਖੜ ਨਹੀਂ ਸਕਦਾ ਕਿਸੇ ਵੀ ਪੱਖੋਂ। ਇਸ ਕਰਕੇ ਡਿਸਟਰੋਇਰਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀ ਜੋ ਜਦੋਂ ਜੰਗ ਪਾਣੀ ਦੇ ਥਰੂ ਚੱਲਦੀ ਹੈ, ਪਾਣੀ ਦੇ ਵਿੱਚ ਜਦੋਂ ਜੰਗ ਹੋ ਰਹੀ ਹੁੰਦੀ ਹੈ, ਤਾਂ ਤੇਰਾਂ ਡਿਸਟਰੋਇਰ ਭਾਰਤ ਕੋਲ ਨੇ। ਇਸ ਤੋਂ ਬਾਅਦ ਏਅਰਕ੍ਰਾਫਟ ਕੈਰੀਅਰ। ਏਅਰਕ੍ਰਾਫਟ ਕੈਰੀਅਰਸ ਭਾਰਤ ਕੋਲ ਕਿੰਨੇ ਨੇ? ਦੋ। ਪਾਕਿਸਤਾਨ ਕੋਲ ਕਿੰਨੇ ਨੇ? ਜ਼ੀਰੋ। ਇਸ ਦਾ ਮਤਲਬ ਇਹ ਹੋਇਆ ਕਿ ਜਿਹੜੇ ਅਜਿਹੇ ਸਮੁੰਦਰੀ ਜਹਾਜ਼ ਜਿਨ੍ਹਾਂ ਦੇ ਉੱਪਰ ਏਅਰਕ੍ਰਾਫਟ, ਲੜਾਕੂ ਜਹਾਜ਼ ਲੱਦ ਕੇ ਜਾਂ ਉਹਨਾਂ ਨੂੰ ਲਾਂਚ ਕੀਤਾ ਜਾ ਸਕਦਾ ਹੋਵੇ, ਉਹ ਕੈਰੀਅਰ ਭਾਰਤ ਕੋਲ ਦੋ ਨੇ। ਇਹ ਬਹੁਤ ਖਰਚੇ ਵਾਲਾ ਕੰਮ ਹੁੰਦਾ ਤੇ ਬਹੁਤ ਕਈ ਕਈ ਸਾਲ ਲੱਗ ਜਾਂਦੇ ਨੇ ਉਸ ਨੂੰ ਤਿਆਰ ਕਰਨ ਵਾਸਤੇ। ਇਸ ਕਰਕੇ ਭਾਰਤ ਇਸ ਮਾਮਲੇ ਵਿੱਚ ਪਾਕਿਸਤਾਨ ਤੋਂ ਕਿਤੇ ਅੱਗੇ, ਪਾਕਿਸਤਾਨ ਕੋਲ ਇਹ ਸਾਰਾ ਸਿਫਰ ਹੈ। ਸਭ ਤੋਂ ਖਤਰਨਾਕ ਗੱਲ ਜਿਸ ਦੀ ਪੂਰੀ ਦੁਨੀਆ ਹਮੇਸ਼ਾ ਚਰਚਾ ਕਰਦੀ ਹੁੰਦੀ ਹੈ, ਖਤਰਨਾਕ ਗੱਲ ਕੀ ਹੋਈ? Nuclear power. Bharat ਅਤੇ ਪਾਕਿਸਤਾਨ ਦੋਹੇ ਨਿਊਕਲੀਅਰ ਪਾਵਰ ਦੇ ਨਾਲ ਲੈਸ ਨੇ। ਜਦੋਂ ਵੀ ਜੰਗ ਦੀ ਬਿਗੁਲ ਵੱਜਦਾ ਹੈ, ਉਸ ਤੋਂ ਬਾਅਦ ਨਿਊਕਲੀਅਰ ਪਾਵਰ ਦੀ ਹਮੇਸ਼ਾ ਗੱਲ ਹੁੰਦੀ ਹੈ। ਉਸ ਦਾ ਜ਼ਿਹਨ ਦੇ ਵਿੱਚ ਹਮੇਸ਼ਾ ਚੇਤਾ ਹੁੰਦਾ ਹੈ ਕਿ ਇਹ ਸਭ ਨੂੰ ਬਰਬਾਦ ਕਰ ਦੇਗਾ। ਨਿਊਕਲੀਅਰ ਪਾਵਰ ਵਾਸਤੇ ਪੂਰੀ ਦੁਨੀਆ ਦਾ ਅਸੀਂ ਤੁਹਾਨੂੰ ਨਕਸ਼ਾ ਦਿਖਾ ਦਿੱਤਾ। ਯੂ ਐਸ ਏ ਕੋਲ ਨਿਊਕਲੀਅਰ ਪਾਵਰ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਇਸ ਤੋਂ ਬਾਅਦ ਤੁਸੀਂ ਚੱਲੋ ਯੂਕੇ, ਫਰਾਂਸ, ਇਹਨਾਂ ਕੋਲ ਨਿਊਕਲੀਅਰ ਪਾਵਰ ਹੈ। ਇਜ਼ਰਾਈਲ ਕੋਲ ਨਿਊਕਲੀਅਰ ਪਾਵਰ ਹੈ। ਫਿਰ ਅਸੀਂ ਗੱਲ ਕਰ ਰਹੇ ਸੀ ਪਾਕਿਸਤਾਨ ਦੀ ਤੇ ਇੰਡੀਆ ਦੀ। ਇਹ ਦੇਖਣ ਵਾਲੀ ਗੱਲ ਇਸ ਕਰਕੇ ਹੈ ਕਿ ਪਾਕਿਸਤਾਨ ਤੇ ਇੰਡੀਆ ਬਿਲਕੁਲ ਕੋਲ-ਕੋਲ ਦੇਸ਼ ਨੇ ਅਜਿਹੇ ਏਸ਼ੀਆ ਦੇ ਵਿੱਚ ਜਿਨ੍ਹਾਂ ਦੀ ਦੂਰੀ ਕੁਝ ਕੁ ਕਿਲੋਮੀਟਰ ਹੈ। ਤੁਸੀਂ ਦੇਖੋ, ਜੇ ਤੁਸੀਂ ਅੰਮ੍ਰਿਤਸਰ ਤੋਂ ਲਾਹੌਰ ਜਾਣਾ ਹੋਏ ਤਾਂ ਕੋਈ ਸਾਈਕਲ ਤੇ ਵੀ ਜਾ ਸਕਦਾ ਹੈ, ਇੰਨੀ ਘੱਟ ਦੂਰੀ ਹੈ। ਜੇਕਰ ਦੋਹਾਂ ਮੁਲਕਾਂ ਦੇ ਵਿੱਚ ਹਾਲਾਤ ਵਿਗੜਦੇ ਨੇ ਮਨੁੱਖਤਾ ਦੇ ਲਈ ਸਭ ਤੋਂ ਵੱਡਾ ਖਤਰਾ ਇਹਨਾਂ ਦੋਹਾਂ ਮੁਲਕਾਂ ਦੇ ਕੋਲ ਜੋ ਨਿਊਕਲੀਅਰ ਪਾਵਰ ਹੈ, ਨਿਊਕਲੀਅਰ ਬੰਬ ਨੇ, ਉਹ ਹੋ ਸਕਦੇ ਹੈ, ਕਿਉਂਕਿ ਇਹ ਜਦੋਂ ਦੋਹੇ ਮੁਲਕ, ਅਸੀਂ ਨਹੀਂ ਚਾਹਾਂਗੇ ਕਿ ਇਸ ਦੀ ਨੌਬਤ ਆਏ। ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਵੀ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇਸ ਦੀ ਬਰਬਾਦੀ ਕਿੰਨੀ ਹੋਏਗੀ ਪਾਕਿਸਤਾਨ ਵਾਲੇ ਪਾਸੇ ਤੇ ਹਿੰਦੁਸਤਾਨ ਵਾਲੇ ਪਾਸੇ। ਪੂਰੀ ਦੁਨੀਆ ਇਸੇ ਗੱਲ ਤੇ ਲੱਗੀ ਹੋਈ ਹੈ ਕਿ ਇਹਨਾਂ ਹਥਿਆਰਾਂ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹਨਾਂ ਹਥਿਆਰਾਂ ਦੀ ਜਦੋਂ ਵੀ ਗੱਲ ਹੁੰਦੀ ਹੈ, ਇਹਨਾਂ ਹਥਿਆਰਾਂ ਨੂੰ ਤੌਬਾ ਕੀਤਾ ਜਾਂਦਾ ਕਿ ਇਹਨਾਂ ਹਥਿਆਰਾਂ ਤੱਕ ਗੱਲ ਨਾ ਹੀ ਪਹੁੰਚੇ। ਪਰ ਭਾਰਤ ਪਾਕਿਸਤਾਨ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਕਈ ਵਾਰ ਜੰਗਾਂ ਹੋਈਆਂ, ਪਰ ਇਹਨਾਂ ਨਿਊਕਲੀਅਰ ਬੰਬਾਂ ਦੀ ਵਰਤੋਂ ਨਹੀਂ ਕੀਤੀ ਗਈ। ਉਮੀਦ ਹੈ ਕਿ ਇਸ ਵਾਰ ਵੀ ਇਸ ਦੀ ਗੱਲ ਨਹੀਂ ਛੇੜੀ ਜਾਏਗੀ, ਪਰ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕਿੰਨੀ ਖਤਰੇ ਵਾਲੀ ਗੱਲ ਹੈ। ਜੇਕਰ ਅਜਿਹਾ ਜਾਂਦਾ, ਇਹ ਅਜਿਹੇ ਹਾਲਾਤ ਤੱਕ ਬਣਦੀ ਹੈ ਗੱਲ, ਤਾਂ ਫਿਰ ਸੋਚੋ ਕਿ ਮਨੁੱਖਤਾ ਦਾ ਕੀ ਹਾਲ ਹੋਏਗਾ। ਇਹ ਜੋ ਏਸ਼ੀਆ ਤੁਸੀਂ ਦੇਖ ਰਹੇ ਹੋ, China, Pakistan, India, North Korea ਵੀ ਕੋਲ ਹੀ ਹੈ। ਇਸ ਪੂਰੇ ਰੀਜਨ ਦੇ ਵਿੱਚ ਤੁਸੀਂ ਸੋਚੋ ਕਿ ਇਹਨਾਂ ਦੇਸ਼ਾਂ ਦੇ ਕੋਲ ਨਿਊਕਲੀਅਰ ਪਾਵਰ ਹੈ। ਕੱਲ੍ਹ ਨੂੰ ਜੇਕਰ ਕੋਈ ਵਰਲਡ ਵਾਰ ਲੱਗਦੀ ਹੈ, ਕੋਈ ਹਾਲਾਤ ਖਰਾਬ ਹੁੰਦੇ ਨੇ, ਤੇ ਇਹ ਸਭ ਤੋਂ ਜ਼ਿਆਦਾ ਕਿਸ ਨੂੰ ਖਤਰਾ ਹੋਏਗਾ? ਮੁਲਕ ਕੋਈ ਵੀ ਹੋਏ, ਸਭ ਤੋਂ ਜ਼ਿਆਦਾ ਖਤਰਾ ਮਨੁੱਖਤਾ ਨੂੰ ਹੋਏਗਾ। ਇਸ ਕਰਕੇ ਇੰਡੀਆ ਤੇ ਪਾਕਿਸਤਾਨ ਤੱਕ ਇਹ ਗੱਲ ਨਾ ਹੀ ਪਹੁੰਚੇ, ਹਾਲਾਤ ਸੁਧਰ ਜਾਣ ਤਾਂ ਜ਼ਿਆਦਾ ਚੰਗੀ ਗੱਲ ਹੈ। ਹੁਣ ਅੱਗੇ ਚੱਲਦੇ ਹਾਂ। ਨਿਊਕਲੀਅਰ ਪਾਵਰ ਦੇ ਵਿੱਚ ਕਿਹੜਾ ਮੁਲਕ ਅੱਗੇ ਹੈ, ਕਿਹੜਾ ਪਿੱਛੇ ਹੈ ਇੰਡੀਆ ਤੇ ਪਾਕਿਸਤਾਨ ਦੇ ਵਿੱਚ, ਅਸੀਂ ਉਹ ਵੀ ਗੱਲ ਕਰ ਲਈਏ। ਤੇ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਤੁਸੀਂ ਦੇਖੋ ਕਿ ਚਾਈਨਾ ਅਸੀਂ ਛੱਡ ਹੀ ਦਈਏ, ਕਿਉਂਕਿ ਚਾਈਨਾ ਦਾ ਗ੍ਰਾਫ ਬਹੁਤ ਉੱਪਰ ਹੈ ਇੰਡੀਆ ਪਾਕਿਸਤਾਨ ਨਾਲੋਂ। ਚਾਈਨਾ ਵੀ ਏਸ਼ੀਆ 'ਚ ਆਉਂਦਾ ਹੈ, ਪਰ ਇਸ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੋਹਾਂ ਮੁਲਕਾਂ ਦੇ ਵਿੱਚ ਜੋ ਨਿਊਕਲੀਅਰ ਵਾਰ ਹੈਡਸ ਨੇ, ਯਾਨੀ ਜੋ ਨਿਊਕਲੀਅਰ ਲੈਸ ਹਥਿਆਰ ਨੇ, ਉਹਨਾਂ ਦੀ ਗਿਣਤੀ ਜੋ ਅੰਦਾਜ਼ਨ ਹੈ, ਭਾਰਤ ਦੇ ਵਿੱਚ ਉਸ ਦੀ ਗਿਣਤੀ ਇੱਕ ਸੌ ਬਹੱਤਰ ਹੈ। ਕਰੀਬ ਕਰੀਬ ਉਹੀ ਗਿਣਤੀ ਪਾਕਿਸਤਾਨ ਕੋਲ ਵੀ ਹੈ। ਦੋਹਾਂ ਮੁਲਕਾਂ ਨੇ ਪੂਰੀ ਦੁਨੀਆ ਦਾ ਜੋ ਹਥਿਆਰਾਂ ਨੂੰ ਰੱਖਣ ਜਾਂ ਹਥਿਆਰਾਂ ਨੂੰ ਡਿਵੈਲਪ ਕਰਨ ਦੀ ਜੋ ਨੀਤੀ ਸੀ, ਉਸ ਨੂੰ ਦਰਕਿਨਾਰ ਕਰਕੇ ਅਲੱਗ-ਅਲੱਗ ਸਾਲਾਂ ਦੇ ਵਿੱਚ ਨਿਊਕਲੀਅਰ ਦੇ ਟੈਸਟ ਕੀਤੇ, ਚਾਹੇ ਪੋਖਰਨ ਦਾ ਹੋਵੇ ਭਾਰਤ ਦੇ ਵਿੱਚ, ਚਾਹੇ ਪਾਕਿਸਤਾਨ ਨੇ ਆਪਣੇ ਲੈਵਲ ਤੇ ਕੀਤੇ। ਇਹਨਾਂ ਦੋਹਾਂ ਦੇ ਕੋਲ ਕਰੀਬ-ਕਰੀਬ ਜੋ ਨਿਊਕਲੀਅਰ ਪਾਵਰਸ ਨੇ, ਉਹ ਇੱਕੋ ਹੀ ਬਰਾਬਰ ਨੇ। ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਨੇ। ਪਰ ਇੱਕ ਗੱਲ ਵੱਖ ਹੈ ਕਿ ਜਦੋਂ ਜਦੋਂ ਸਾਹਮਣੇ ਵਾਲਾ ਮੁਲਕ ਤੁਹਾਡੇ ਦੇ ਉੱਪਰ ਹਾਵੀ ਹੋਵੇ ਤਾਂ ਆਪਣੀ ਰੱਖਿਆ ਕਰਨ ਦਾ ਅਧਿਕਾਰ ਹਰ ਇੱਕ ਮੁਲਕ ਨੂੰ ਹੈ। ਪਰ ਆਖਿਰ ਵਿੱਚ ਉਹੀ ਗੱਲ ਹੈ ਕਿ ਜੰਗ ਮਸਲੇ ਦਾ ਹੱਲ ਨਹੀਂ ਹੈ। ਜੰਗ ਕਿਸ ਨੂੰ ਬਰਬਾਦ ਕਰੇਗੀ? ਬਰਬਾਦ ਕਰੇਗੀ ਮਨੁੱਖਤਾ ਨੂੰ, ਬਰਬਾਦ ਕਰੇਗੀ ਇਨਸਾਨੀਅਤ ਨੂੰ।